ਮਿੱਤਰ ਪਿਆਰੇ ਨੂੰ ਹਾਲ ਮੁਰੀ ਦਾੰਦਾ ਕੈਨਾ ਤੁਦ ਬਿਨ ਰੋਗਰ ਜਾਇਆਂ ਦਾ ਓਡਨ ਨਾਗ ਨਿਵਾਸਾਂ ਦੇ ਰਹਿਨਾ ਨਾਗ ਨਿਵਾਸਾਂ ਦੇ ਰਹਿਨਾ ਮਿੱਤਰ ਮਿਤ੍ਰ ਪਿਆਰੇ ਨੂੰ ਹਾਲ ਮੁਰੀ ਦਾ ਕਹਿਣਾ ਸੂਲ ਸੂਰਾਹੀ ਖੰਜਰ ਪਿਆਲਾ ਬਿੰਗਕ ਸਾਇਆਂ ਦਾ ਸੈਨਾ ਯਾਰੜ ਦਾ ਸਾਨੂੰ ਸੱתר ਚੰਗਾ ਪਠ ਖੇੜਿਆਂ ਦਾ ਰੈਨਾ ਮਿਤਰ ਮਿਤਰ ਪਿਆਰੇ ਨੂੰ ਹਾਲ ਮੂਰੀ ਦਾ ਦਾ ਕੈਨਾ ਮਿਤਰ ਪਿਆਰੇ ਨੂੰ ਹਾਲ ਮੂਰੀ ਦਾ ਦਾ ਕੈਨਾ ਸਾਤਰਤੀ ਪਈ ਹਰੀਆਵਲੀ ਜਿੱਥੇ ਮੇਰਾ ਸਤ ਗੁਰੂ ਬੈਠਾ ਈ ਸੇਚੰਤ ਪਈ ਹਰੀਆਵਲੀ ਜਿੱਥੇ ਮੇਰਾ ਸਤ ਗੁਰੂ ਦੇਖਿਆ ਜਾਏ ਸਾਤਰਤੀ ਪਈ ਹਰਿ ਆਵਲੀ ਜਿੱਥੇ ਮੇਰਾ ਸਤ ਗੁਰੂ ਬੈਠਾ ਆਇ ਤਨ ਤਨ ਪੀਤਾ ਤਨ ਤਨ ਕੁੱਲਾ ਤਨ ਤਨ ਸੋ ਜਨ ਜਿਨ ਗੁਰ ਚਨਿਆ ਮਾਏ ਤਨ ਤਨ ਗੁਰ ਜਿਨ ਆਪ ਤੇਰਾ ਜਿੰਨੀ ਦਿਠਾ ਤੀ ਨਾ ਲੈ ਛਡਾਏ ਹਰ ਸਤ ਗੁਰ ਮੇਲੋਂ ਦਿਆ ਕਰ ਜਨ ਨਾਨਕ ਤੋਂ ਵੇ ਪਾਈ ਸਾ ਟਰਤੀ ਪਈ ਹਰੇ ਆਵਲੀ ਜਿੱਥੇ ਮੇਰਾ ਸਤ ਗੁਰ ਬੈਠਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰ ਬੈਠਾ ਆਈ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਪ੍ਰਾਤਾ ਕੀ ਹੱਥ ਕਾੜਾ ਜਿਉ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਧਪ ਤੂੰ ਮੇਰਾ ਪ੍ਰਾਤਾ ਤੇਰੀ ਕਿਰਪਾ ਤੇ ਤੁਦ ਪਛਾਨਾ ਉਹੀ ਸਭ ਤੇਰਾ ਖੇਲ ਅਖਾੜਾ ਜਿਉ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਭੰਡ ਪਤੂ ਮੇਰਾ ਪ੍ਰਾਤਾ ਜੀ ਜੰਤ ਸਭ ਤੋ जित जित पाना टिट टिट लाई समकीच कीता तेरा होए नाही कछ असा रा जियो तू मेरा पिता तू है मेरा माता ਉਮੇਰਾ ਬੰਧ ਪਤੂ ਮੇਰਾ ਪ੍ਰਤਾ ਨਾਮ ਤੇ ਆਇ ਮਹਾ ਸੁਖ ਪਾਇਆ ਹਰ ਗੁਨ ਗਾਏ ਮੇਰਾ ਮਨ ਸੀਤ ਲਾਇਆ ਗੁਰੂ ਪੂਰੇ ਵਜੀਵदाई ਨਾਨਕ ਕੀਤਾ ਬਿਖੜਾ ਜੀਉ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਪ੍ਰਤਾ ਤੂੰ ਮੇਰਾ ਬੰਦਪ ਤੂੰ ਮੇਰਾ ਪ੍ਰਤਾ ਤੂੰ ਮੇਰਾ ਬੰਦਪ ਤੂੰ ਮੇਰਾ ਪ੍ਰਤਾ voa, Hey Guruji